ਕਰੋ, ਬੰਦ ਕਰੋ। ਲਾਰੇ ਲਾਉਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਵੀਆਂ ਡੇਟਾਂ ਦੇਣੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਵੀਆਂ ਡੇਟਾਂ ਦੇਣੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡਾ ਪੁਲ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਸਾਡਾ ਪੁਲ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਚੱਲ ਬਈ ਰੋਸ਼ਨ, ਠਹਿਰ ਜਾ, ਠਹਿਰ ਜਾ, ਠਹਿਰ ਜਾ।
ਲੋਕਾਂ ਦਾ ਏਕਾ ਜਿੰਦਾਬਾਦ।
ਮੁਲਤਾਨੀਆ ਪੁਲ
ਖੋਲ੍ਹਿਆ ਜਾ ਰਿਹਾ ਹੈਗਾ ਤੇ ਇਸ ਨੂੰ ਮੁਲਤਾਨੀਆ ਪੁਲ ਨੂੰ ਜਿਹੜਾ
ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ।
ਆਪ ਇੱਕ ਜ਼ੁਬਾਨ ਤੇ ਖੜੋ।
ਇੱਕ ਜ਼ਬਾਨ ਤੇ ਖੜੋ।
ਰੋਜ਼ ਡੇਟਾਂ ਦੇਣੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਰੋਜ਼ ਡੇਟਾਂ ਦੇਣੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਾਡਾ ਪੁਲ ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ। ਪੈ ਰਿਹਾ ਬੱਚਿਆਂ ਨੂੰ ਸਕੂਲਾਂ ਵਾਸਤੇ, ਈਵਨ ਕਿ ਮੁਰਦੇ ਵੀ ਸਾਡੇ ਸੌਖੇ ਨਹੀਂ।
ਕੰਮਕਾਰ ਵੀ।
ਠੀਕ ਹੈ, ਲੋਕਾਂ ਦੇ ਕੰਮ ਹੈ, ਮਾਰਨਿੰਗ ਤੋਂ ਸ਼ੁਰੂ ਹੁੰਦੇ ਆ, ਦਿਨ ਕਿੰਨੇ ਕੁ ਛੋਟੇ ਛੋਟੇ ਆ, ਠੀਕ ਹੈ। ਸਾਰਾ ਦਿਨ ਰਹਿ ਜਾਂਦਾ ਉਧਰਲੇ ਪਾਸੇ, ਜਿਹੜਾ ਇੱਧਰ ਆਉਂਦਾ ਇੱਧਰ ਰਹਿ ਜਾਂਦਾ ਉਹਦਾ ਸਾਰਾ ਦਿਨ। ਸਰਕਾਰ ਆ, ਉਹਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ, ਰੋਜ਼ ਤਰੀਕ ਤੇ ਤਰੀਕਾਂ ਦੇ ਰਹੀ ਹੈ ਜੀ। ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ। ਪ੍ਰੀਮਿਕਸ ਪੈ ਗਿਆ, ਅਸੀਂ ਕਿਹਾ ਵੀ ਦਿਨ ਵੇਲੇ ਚਲਾ ਦਿਆ ਕਰੋ ਇਹਨੂੰ, ਰਾਤ ਨੂੰ ਭਾਵੇਂ ਬੰਦ ਕਰ ਦਿਓ। ਤੇ ਪਰ ਪਤਾ ਨਹੀਂ ਕਿਉਂ ਮੁੱਖ ਮੰਤਰੀ ਦੀ ਵੇਟ ਹੋ ਰਹੀ ਹੈ ਤੇ 92 ਨੁਮਾਇੰਦੇ ਆ, ਉਹ ਉਦਘਾਟਨ ਕਰ ਦੇਣ ਜਾਂ ਐ ਕਰੋ, ਇੱਕ ਵਾਰੀ ਪੁਲ ਚਾਲੂ ਕਰ ਦਿਓ ਤੇ ਜਿੱਦੇ ਮੁੱਖ ਮੰਤਰੀ ਸਾਹਿਬ 2 ਘੰਟੇ ਟ੍ਰੈਫਿਕ ਰੋਕ ਕੇ ਉਦਘਾਟਨ ਕਰ ਦਿਓ।
ਪੁਲ ਤਿਆਰ ਹੈ ਪੂਰੀ ਤਰ੍ਹਾਂ ਤੁਸੀਂ ਦੇਖਿਆ?
ਬਿਲਕੁਲ ਤਿਆਰ ਹੈ ਜੀ, ਤੁਸੀਂ ਚੱਕਰ ਲਾ ਸਕਦੇ ਹੋ। ਬਿਲਕੁਲ ਤਿਆਰ ਹੈ, ਪ੍ਰੀਮਿਕਸ ਪੈ ਚੁੱਕਿਆ ਹੈ, ਸਿਰਫ ਵੇਟ ਹੈ ਮੁੱਖ ਮੰਤਰੀ ਦੀ ਹੋ ਰਹੀ ਹੈ।
ਠੀਕ ਹੈ।
ਮੁੱਖ ਮੰਤਰੀ ਦੀ ਵੇਟ ਹੋ ਰਹੀ ਹੈ ਤਾਂ ਮੁੱਖ ਮੰਤਰੀ ਸਾਹਿਬ ਉੱਥੋਂ ਅਨਾਉਂਸ ਕਿਉਂ ਨਹੀਂ ਕਰ ਦਿੰਦੇ ਵੀ ਜਿਹੜੇ ਪੁਲ ਨੂੰ ਬਣਾਉਣ ਵਾਲੇ ਮਜ਼ਦੂਰ ਆ ਜਾਂ ਮਿਸਤਰੀ ਆ, ਉਹਨਾਂ ਤੋਂ ਕਿਉਂ ਨਹੀਂ ਉਦਘਾਟਨ ਕਰਾ ਦਿੰਦੇ? ਕਿਉਂਕਿ ਇਹਨਾਂ ਨੇ ਕਿਹਾ ਸੀ ਨਾ ਵੀ ਅਸੀਂ ਨੀਂਹ ਪੱਥਰਾਂ ਥੱਲੇ ਰੱਖਾਂਗੇ ਮਜ਼ਦੂਰਾਂ ਮਿਸਤਰੀਆਂ ਨਾਂ ਤੇ, ਫਿਰ ਅੱਜ ਮਜ਼ਦੂਰ ਮਿਸਤਰੀ ਕਿੱਥੇ ਗਏ?
ਅੱਛਾ, ਠੀਕ ਹੈ।
ਆਮ ਲੋਕ ਬਹੁਤ ਔਖੇ ਆ ਜੀ, ਬੱਚੇ ਬਹੁਤ ਔਖੇ ਆ, ਬਜ਼ੁਰਗ ਬਹੁਤ ਔਖੇ ਆ, ਸਾਰਾ ਦਿਹਾੜਾ ਲਹਿ ਜਾਂਦਾ ਲੋਕਾਂ ਨੂੰ। ਕੋਈ ਨੀਂਹ ਪੱਥਰ ਲੱਗੇ ਪਏ ਆ ਤੇ ਜਿਹੜਾ ਮੇਨ ਹੈ, ਜ਼ਰੂਰੀ ਹੈ ਚਾਲੂ ਕਰਨ ਵਾਸਤੇ, ਲੋਕਾਂ ਦੇ ਰਾਹ ਖੋਲ੍ਹਣ ਵਾਸਤੇ, ਉਹਦਾ ਕੋਈ ਕਰ ਨਹੀਂ ਰਿਹਾ ਜੀ। ਹੁਣ ਪਹਿਲਾਂ ਕਿੰਨੀਆਂ ਡੇਟਾਂ ਦਿੱਤੀਆਂ, ਹੁਣ ਕਹਿੰਦੇ ਫਿਰ 1 ਜਨਵਰੀ ਨੂੰ ਕਰਾਂਗੇ ਜੀ, ਦੱਸੋ।
ਹੁਣ ਤੁਹਾਡੀ ਕੀ ਮੰਗ ਕੀ ਹੈ ਹੁਣ?
ਮੰਗ ਕੀ ਹੈ ਜੀ, ਅੱਜ ਸਾਡਾ ਪੁਲ ਆ ਜਿਹੜਾ ਚਾਲੂ ਕੀਤਾ ਜਾਵੇ। ਬਿਲਕੁਲ ਚਾਲੂ ਹੈਗਾ, ਚਾਲੂ ਹਾਲਤ 'ਚ ਹੈ। ਸਭ ਰਾਜਨੀਤਿਕ ਤੌਰ ਤੇ ਆਪਦੀ ਪਾਰਟੀ ਨੂੰ ਲਾਹਾ ਦੇਣ ਵਾਸਤੇ ਰੋਕ ਰਹੇ ਆ ਵੀ ਅਸੀਂ 26 ਚ ਲੈ ਜਾਈਏ।
ਅੱਜ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਮੁਲਤਾਨੀਆਂ ਔਰ ਬਠਿੰਡਾ ਸ਼ਹਿਰ ਵਾਲੇ ਪਾਸੇ ਨੂੰ ਪੁਲ ਬਣਾਇਆ ਜਾ ਰਿਹਾ ਸੀਗਾ, ਕਈ ਦਿਨਾਂ ਤੋਂ ਇਹ ਕੰਪਲੀਟ ਹੋ ਚੁੱਕਿਆ ਹੈ। ਆਮ ਆਦਮੀ ਦੀ ਸਰਕਾਰ ਹੈ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਹੈ ਇਹਨਾਂ ਦੇ, ਉਹ ਕਹਿੰਦੇ ਸੀਗੇ ਵੀ ਜਦੋਂ ਵੀ ਕੋਈ ਕੰਮ ਹੋ ਗਿਆ, ਕਿਸੇ ਦਾ ਇੰਤਜ਼ਾਰ ਨਹੀਂ ਹੋਊਗਾ, ਜਿਹੜੇ ਵੀ ਉਦਘਾਟਨ ਹੋਣਗੇ, ਆਮ ਬੰਦੇ, ਕਿਸੇ ਰਕਸ਼ੇ ਵਾਲੇ ਨੂੰ, ਕਿਸੇ ਆਟੋ ਵਾਲੇ ਨੂੰ ਲੈ ਕੇ ਅਸੀਂ ਉਹਦਾ ਉਦਘਾਟਨ ਕਰਾਂਗੇ। 20 ਦਿਨਾਂ ਤੋਂ ਇਹ ਪੁਲ ਤਿਆਰ ਹੋਇਆ ਪਿਆ ਤੇ ਲੋਕ ਇੰਨੇ ਖੱਜਲ ਹੋ ਰਹੇ ਹੈਗੇ। ਕੋਈ ਬਿਮਾਰ ਹੈ, ਕਿਸੇ ਨੇ ਉਧਰਲੇ ਪਾਸੇ ਹਸਪਤਾਲ 'ਚ ਜਾਣਾ ਹੈਗਾ, ਕੋਈ ਆਪਦੇ ਜ਼ਰੂਰੀ ਕੰਮਾਂ ਤੇ ਜਾਣਾ ਹੈ, ਬੱਚਿਆਂ ਨੇ ਜਾਣਾ ਹੈਗਾ, ਕਿਸੇ ਨੇ ਕੋਈ ਆਪਦਾ ਬਿਮਾਰ ਹੋ ਜਾਂਦਾ ਹੈ, ਹਸਪਤਾਲਾਂ 'ਚ ਜਾਣਾ ਹੈਗਾ। ਉਹ ਇੰਨੇ ਦੁਖੀ ਹੈ ਲੋਕ।
ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਸੀ ਪਹਿਲਾਂ ਜਿਹੜੀ ਠੰਡੀ ਸੜਕ ਹੈ ਇਹਨੂੰ 4-5 ਫੁੱਟ ਥਾਂ ਪਿਆ, ਇਹਨੂੰ ਚੌੜਾ ਕਰਦੇ, ਟ੍ਰੈਫਿਕ ਤਰੀਕੇ ਨਾਲ ਚੱਲਦਾ। ਇੱਕ ਬੰਦੇ ਨੇ ਜਿਹੜੇ ਇੱਧਰੋਂ ਜਾਣਾ ਹੈਗਾ ਉਸ ਨੂੰ ਪੌਣਾ ਪੌਣਾ ਘੰਟਾ ਸ਼ਹਿਰ ਦੇ ਵਿੱਚ ਮਾਲ ਰੋਡ ਤੇ ਜਾਣ ਵਾਸਤੇ ਲੱਗ ਜਾਂਦਾ ਹੈ, ਕਿਉਂਕਿ ਟ੍ਰੈਫਿਕ ਵੱਧ ਜਾਂਦਾ ਹੈ। ਜੇ ਉਹਨੂੰ ਚੌੜਾ ਕੀਤਾ ਹੁੰਦਾ, ਅਫਸਰ ਹੈ ਦਫ਼ਤਰਾਂ 'ਚ ਬੈਠੇ ਆ, ਬਾਹਰ ਨਹੀਂ ਨਿਕਲਦੇ, ਇਹਨਾਂ ਦੇ ਪੱਲੇ ਕੁਛ ਨਹੀਂਗਾ, ਪਤਾ ਨਹੀਂ ਲੱਗ ਰਿਹਾ ਵੀ ਕਿਹੜਾ ਬੰਦਾ ਕੀ ਕਰੂਗਾ। ਜਿਹੜਾ ਅੱਜ ਦਾ ਮੇਨ ਮੁੱਦਾ ਹੈ ਇਹ ਮੁਲਤਾਨੀ ਰੋਡ ਪੁਲ ਦਾ ਹੈਗਾ ਔਰ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ ਪਹਿਲਾਂ ਚਾਹੀਦਾ ਸੀ ਵੀ ਜਦੋਂ ਤਿਆਰ ਹੋ ਗਿਆ ਇਹਨੂੰ ਚਲਵਾ ਦਈਏ ਲੋਕਾਂ ਵਾਸਤੇ। ਪਤਾ ਨਹੀਂ ਕਿਸ ਚੀਜ਼ ਦਾ ਇਹ ਇੰਤਜ਼ਾਰ ਕਰ ਰਹੇ ਹੈ। ਅੱਜ ਵੀ ਲੋਕ ਬਹੁਤ ਖੱਜਲ ਹੋ ਰਹੇ ਹੈਗੇ। ਅੱਜ ਅਸੀਂ ਇਕੱਠੇ ਹੋ ਕੇ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਦਿੱਤਾ ਔਰ ਅਸੀਂ ਇਹਨੂੰ ਖੋਲ੍ਹਣ ਦਾ ਯਤਨ ਕਰਾਂਗੇ ਜਾਂ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ। ਇਹ ਔਰ ਇਸ ਦੇ ਵਿੱਚ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਬਹੁਤ ਵੱਡੀ ਨਲਾਇਕੀ ਹੈ ਔਰ ਇੱਥੋਂ ਦੇ ਪ੍ਰਸ਼ਾਸਨ ਦੀ ਔਰ ਇੱਥੋਂ ਦੇ ਇਹਨਾਂ ਦੇ ਨੁਮਾਇੰਦਿਆਂ ਦੀ ਬਹੁਤ ਵੱਡੀ ਨਲਾਇਕੀ ਹੈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕਾਂ ਨੂੰ ਸੋ ਮਤਲਬ ਕਿ ਜਿੰਨੇ ਤਕਲੀਫਾਂ ਦਿੰਦੇ ਆ ਇਹ ਸਰਕਾਰ ਦੇ ਵਿੱਚ, ਪੰਜਾਬ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਹੈਗਾ ਆਉਣ ਵਾਲੇ ਲੰਮੇ ਸਮੇਂ ਤੱਕ। ਔਰ ਜਿੰਨਾ ਇਹਨਾਂ ਨੇ ਪੰਜਾਬ ਦਾ, ਜਿੰਨਾ ਇਹਨਾਂ ਨੇ 5 ਸਾਲਾਂ ਦੇ ਵਿੱਚ ਜਿਹੜਾ ਸੱਤਿਆਨਾਸ਼ ਕੀਤਾ, ਪਰ ਲੋਕ ਵੀ ਬਹੁਤ ਉਤਾਵਲੇ ਆ। ਸਾਡੇ ਹੁਣ ਕਾਰਪੋਰੇਸ਼ਨ ਦੀਆਂ ਵੋਟਾਂ ਪੈਣਗੀਆਂ, ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਮੇਅਰ ਬਣੂਗਾ। ਬਠਿੰਡੇ ਨੂੰ ਫਿਰ ਤੋਂ ਅਸੀਂ ਕੋਸ਼ਿਸ਼ ਕਰਾਂਗੇ ਸੁਧਾਰ ਵਾਲੇ ਪਾਸੇ, ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਹੋਵੇ ਚਾਹੇ ਲੋਕਾਂ ਦੀਆਂ ਗਲੀਆਂ ਨਾਲਿਆਂ ਦੀ ਸਮੱਸਿਆ, ਕੋਈ ਵੀ ਸਮੱਸਿਆ ਕਾਰਪੋਰੇਸ਼ਨ ਨਾਲ ਸੰਬੰਧਿਤ ਹੈ ਉਹਦਾ ਅਸੀਂ ਸੁਧਾਰ ਕਰਾਂਗੇ। ਅੱਜ ਅਸੀਂ ਸਾਰੀ ਜਥੇਬੰਦੀ ਜਿਵੇਂ ਸਾਨੂੰ ਫੈਸਲਾ ਕਰੂਗੀ ਉਹਦੇ ਮੁਤਾਬਕ ਅਸੀਂ ਇੱਥੋਂ ਦਾ ਹੁਣ ਐਕਸ਼ਨ ਜੋ ਲੈਣਾ, ਧਰਨਾ ਦੇਣਾ, ਜੋ ਲੈਣਾ, ਸਾਰੇ ਇਕੱਠੇ ਹੋ ਕੇ ਉਹ ਅਸੀਂ ਕਰਾਂਗੇ।
ਢਿੱਲੋਂ ਢਿੱਲੋਂ ਸਾਹਿਬ, ਆਪਣੇ ਵੀਆਈਪੀ ਉਦਘਾਟਨ ਜ਼ਰੂਰੀ ਹੈ ਕਿ ਲੋਕਾਂ ਦੀ ਸਹੂਲਤ ਜ਼ਰੂਰੀ ਹੈ?
ਅੱਜ ਦਾ
ਇਹ ਕਹਿੰਦੇ ਹੁੰਦੇ ਸੀ ਸਾਡਾ ਤਾਂ ਵੀਆਈਪੀ ਖਤਮ ਹੋ ਜੂ, ਹੁਣ ਐਡੇ ਵੱਡੇ ਵੱਡੇ ਇਹਨਾਂ ਨੇ ਬੋਰਡ ਲਾ ਕੇ ਫਿਰ ਉਦਘਾਟਨ ਵਾਸਤੇ ਅੱਜ ਪਤਾ ਨਹੀਂ ਕਿਹਦਾ ਇੰਤਜ਼ਾਰ ਕਰ ਰਹੇ 20 ਦਿਨਾਂ ਤੋਂ ਇਹ ਉਸ ਨੂੰ, ਕਿਉਂਕਿ ਹਜੇ ਇਹਨਾਂ ਦਾ ਐ ਨਾ ਜਿੰਨਾ ਚਿਰ 10 ਵੀ ਐਕਸੀਡੈਂਟ ਨਹੀਂ ਹੁੰਦੇ, ਕੋਈ ਲੋਕ ਨੁਕਸਾਨ ਨਹੀਂ ਹੁੰਦਾ ਲੋਕਾਂ ਦਾ, ਫੇਰ ਕਿਤੇ ਜਾ ਕੇ ਇਹ ਉਦਘਾਟਨ ਕਰਨਗੇ।
ਐਕਚੁਅਲੀ ਅੱਜ ਨਾ
ਕਰੋ ਨਾ,
ਬੈੱਡਾਂ ਤੇ ਨਹੀਂ ਸੌਂਦੇ, ਉਹ ਇਸ ਨੂੰ ਮਾਤਮ ਵਜੋਂ ਮਨਾਉਂਦੇ ਆ ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਹਫ਼ਤੇ ਸੀ।
ਜੀ ਜੀ
ਇਸ ਦਾ ਅਸੀਂ ਉਦਘਾਟਨ ਇਸ ਕਰਕੇ ਨਹੀਂ ਸੀ ਕਰਨਾ।
ਜੀ
ਸਾਡਾ ਪੁਲ ਜਿਹੜਾ ਤਿਆਰ ਹੋ ਗਿਆ, ਪਰ ਇਹਦੀ ਟੈਸਟਿੰਗ ਹੁੰਦੀ ਹੈ ਟੈਕਨੀਕਲੀ।
ਜੀ
ਅੱਜ ਅਸੀਂ ਟੈਕਨੀਕਲੀ ਟੈਸਟਿੰਗ ਦੇ ਤੌਰ ਤੇ ਇਹਨੂੰ ਚਾਲੂ ਕੀਤਾ।
ਜੀ
ਇਹ 8-10 ਦਿਨ ਟੈਸਟਿੰਗ ਹੋਏਗੀ। ਅਜੇ ਇਸ ਦੇ ਵਿੱਚ ਕੁਝ ਕੰਮ ਰਹਿੰਦਾ, ਜਿਵੇਂ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ।
ਜੀ।
ਥੋੜ੍ਹਾ ਬਹੁਤਾ ਟੈਸਟਿੰਗ ਦੇ ਵਿੱਚ ਜਿੱਥੇ ਕਿਤੇ ਟੈਕਨੀਕਲ ਬੰਦਿਆਂ ਨੂੰ ਡਿਫੀਕਲਟੀ ਆਏਗੀ, ਉਹ ਉਸ ਨੂੰ ਦਰੁਸਤ ਕਰਨਗੇ।
ਵੱਡੀਆਂ ਛੋਟੀਆਂ ਸਾਰੀ ਗੱਡੀ ਚੱਲਣੀ ਹੋਣੀ।
ਹਾਂਜੀ, ਵੱਡੀ ਲੋਕਾਂ ਦੀ ਸਹੂਲਤ ਵਾਸਤੇ ਅੱਜ ਅਸੀਂ ਚਾਲੂ ਕਰਨਾ ਟੈਸਟਿੰਗ ਵਾਸਤੇ, ਕਿਉਂਕਿ ਇਹਦੀ ਟੈਸਟਿੰਗ ਹੋਣੀ ਹੈ, ਨਾ ਕਿ ਚਾਲੂ ਹੋਣੀ ਹੈ।
ਪਰ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਚਾਲੂ ਕਰਨਾ ਹੈ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਰਸਤਾ ਖੋਲਤਾ, ਉਹਦੇ ਬਾਰੇ ਕੀ ਕਹਿ ਰਹੇ ਹੋ ਤੁਸੀਂ?
ਇਹਦਾ ਜਿਹੜਾ ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਕਿਉਂਕਿ ਅੱਜ ਸਾਡਾ ਤਾਂ ਕੱਲ੍ਹ ਦਾ ਪ੍ਰੋਗਰਾਮ ਆਲਰੇਡੀ ਅੱਜ 4 ਵਜੇ ਰੱਖਿਆ ਹੋਇਆ ਸੀ ਤੇ ਮੈਂ ਇਹਨਾਂ ਗੱਲਾਂ ਦੇ ਵਿੱਚ ਬਹੁਤਾ ਵਾਦ ਵਿਵਾਦ ਵਿੱਚ ਪੈਂਦਾ ਨਹੀਂ ਹੁੰਦਾ, ਉਹ ਉਹਨਾਂ ਨੂੰ ਪਤਾ ਹੋ ਸਕਦਾ।
ਜੀ। ਜੀ।
ਉਹ ਕਹਿੰਦੇ ਜੀ, ਧਰਨਾਕਾਰੀ ਕਹਿੰਦੇ ਵੀ ਜਦੋਂ ਦਾ ਅਸੀਂ ਕੱਲ ਦਾ ਰੌਲਾ ਪਾ ਰਹੇ ਹਾਂ, ਉਦੋਂ ਬਾਅਦ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ।
ਉਹਨਾਂ ਦੀ ਖੁਸ਼ੀ ਵਾਸਤੇ ਬਹੁਤ ਵਧੀਆ ਗੱਲ ਹੈ ਇਹ, ਉਹਨਾਂ ਦਾ ਮਨ ਖੁਸ਼ ਹੋ ਜਾਏਗਾ। ਮੈਂ ਤਾਂ ਅੱਜ ਤੋਂ ਪਹਿਲਾਂ ਤਕਰੀਬਨ ਮੇਰਾ ਖਿਆਲ ਹੈ ਵੀ 8-7 ਵਾਰੀ ਲਾਈਵ ਹੋ ਚੁੱਕੇ ਹਾਂ ਵੀ ਇਹ ਪੁਲ ਜਿਹੜਾ ਹੈਗਾ ਇਸ ਦਿਨ ਨੂੰ ਤਿਆਰ ਹੋ ਜਾਏਗਾ। ਇਹ ਤਾਂ
ਸਰ, ਟ੍ਰਾਇਲ ਦਾ ਮਤਲਬ ਸਵੇਰੇ ਸ਼ਾਮ ਦੋਨੋਂ ਟਾਈਮ ਖੁੱਲੇਗਾ? ਚੱਲ ਲਗਾਤਾਰ ਚੱਲ।
ਨਹੀਂ, ਲਗਾਤਾਰ ਹੀ ਖੁੱਲ੍ਹੇਗਾ। ਹਾਂ, ਟ੍ਰਾਇਲ ਲਗਾਤਾਰ ਹੀ ਖੁੱਲ੍ਹੇਗਾ।
ਸਰ, ਜਦੋਂ ਲਾਈਟਿੰਗ ਦਾ ਕੰਮ ਕਦੋਂ ਤੱਕ ਹੋ ਜਾਏਗਾ?
ਸਾਨੂੰ ਸਭ ਤੋਂ ਵੱਡੀ ਗੱਲ ਹੈ, ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਕੋਈ ਇਸ ਤਰ੍ਹਾਂ ਦਾ ਉਦਘਾਟਨ ਨਹੀਂ ਕਰਨਾ ਚਾਹੀਦਾ। ਇਹ ਟੋਟਲ ਪੰਜਾਬ ਦੇ ਲੋਕ ਇਸ ਨੂੰ ਬੁਰਾ ਮੰਨਦੇ, ਇਸ ਕਰਕੇ ਅਸੀਂ ਇਸ ਨੂੰ ਨਹੀਂ ਸੀ ਕਰਨਾ। ਅਸੀਂ ਚਾਲੂ ਕਰਨਾ ਸੀ ਲੋਕਾਂ ਦੀ ਸਹੂਲਤ ਵਾਸਤੇ, ਉਹ ਅਸੀਂ ਚਾਲੂ ਕਰਤਾ। ਔਰ ਨਾਲ ਇਹਦਾ ਜਿਹੜਾ ਕੋਈ ਟੈਕਨੀਕਲ ਬੰਦੇ ਇਸ ਨੂੰ ਦੇਖ ਲੈਣਗੇ, ਜੇ ਇਹਦੀ ਕੋਈ ਡਿਫੀਕਲਟੀ ਹੋਏਗੀ ਚੱਲ
ਇੱਕ ਐਮਐਲਏ ਸਾਹਿਬ, ਜਦੋਂ ਇੱਥੋਂ ਅਸੀਂ ਯੂ ਟਰਨ ਲੈਂਦੇ ਹਾਂ ਤੇ ਇੱਕ ਛੋਟਾ ਜਿਹਾ ਖੰਭਾ ਇਹਦੇ ਸੈਂਟਰ 'ਚ ਆਉਂਦਾ ਹੈ ਜਦੋਂ ਅਸੀਂ ਠੰਡੀ ਸੜਕ ਨੂੰ ਮੁੜਦੇ ਹਾਂ, ਉਹਦੇ ਨਾਲ ਕਾਫੀ ਐਕਸੀਡੈਂਟ ਹੋ ਰਹੇ ਨੇ।
ਜੀ।
ਸਿਰਫ 3.5 ਫੁੱਟ ਦਾ ਸੜਕ ਦੇ ਵਿਚਾਲੇ ਉਹ ਹੈ।
ਕੋਈ ਨਹੀਂ ਜੀ, ਤੁਸੀਂ ਧਿਆਨ 'ਚ ਲਿਆਦਾ। ਇਹ ਮੈਂ ਜਿਹੜੇ ਐਕਸੀਅਨ PWD ਹੈ ਉਹਨਾਂ ਨੂੰ ਕਹਿ ਦਿਆਂ, ਉਹ ਚੈੱਕ ਕਰ ਲੈਣਗੇ। ਅਗਰ ਉਹਨੂੰ ਕੋਈ ਰਿਮੂਵ ਕਰਨ ਵਾਲੀ ਗੱਲ ਹੋਈ, ਇੱਧਰ ਉੱਧਰ ਸ਼ਿਫਟ ਕਰਕੇ ਉਹ ਹੋ ਸਕਦਾ ਹੋਇਆ।
ਸਰ, ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈਗਾ ਕਿ ਸਿਰਫ ਮੁੱਖ ਮੰਤਰੀ ਸਾਹਿਬ ਦਾ ਟਾਈਮ ਨਹੀਂ ਮਿਲ ਰਿਹਾ, ਉਹਦੇ ਕਰਕੇ ਦੇਰੀ ਕੀਤੀ ਗਈ।
सर, ये पुल देरी की क्या वजह रही पुल की?
ਨਹੀਂ, ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜਿਆਂ ਦੇ ਵਿੱਚ ਇਕੱਲੇ ਬਠਿੰਡੇ ਨਹੀਂ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਉਦਘਾਟਨ ਨਹੀਂ ਕਰਨਾ ਔਰ ਨਾ ਹੀ ਅਸੀਂ ਕਰ ਰਹੇ ਹਾਂ।
ਹੂੰ ਹੂੰ
ਇਹ ਤਾਂ ਲੋਕਾਂ ਦੀ ਸਹੂਲਤ, ਇੱਕ ਤਾਂ ਲੋਕਾਂ ਦੀ ਸਹੂਲਤ ਵਾਸਤੇ ਖੁੱਲ੍ਹ ਜਾਏਗਾ, ਦੂਜਾ ਜਿਹੜੀ ਹੈ ਟੈਸਟਿੰਗ ਹੋ ਜਾਏਗੀ, ਟਰਾਇਲ ਹੋ ਜਾਏਗਾ, ਉਹ ਟਰਾਇਲ ਵਾਸਤੇ
ਹੂੰ
ये
ਅੱਜ
ਹਫ਼ਤਾ ਚੱਲ ਰਿਹਾ। ਇਹ ਉਹ ਹਫ਼ਤਾ ਹੈ ਜਦੋਂ ਸਾਰੇ ਪੰਜਾਬ ਦੇ ਲੋਕ ਇਸ ਨੂੰ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਮਨਾਉਂਦੇ ਨੇ ਔਰ ਖਾਸ ਤੇ ਅਨੰਦਪੁਰ ਸਾਹਿਬ ਔਰ ਰੋਪੜ ਵਾਲੀ ਸਾਈਡ ਤੇ ਤਾਂ ਲੋਕ ਮੰਜਿਆਂ ਦੇ ਉੱਤੇ ਜਾਂ ਬੈੱਡ ਦੇ ਉੱਤੇ ਸੌਂਦੇ ਨਹੀਂ, ਨੀਚੇ ਸੌਂਦੇ। ਇਸ ਹਫ਼ਤੇ ਦੇ ਵਿੱਚ ਸਾਡੀ ਸਰਕਾਰ ਦਾ, ਮੇਰੇ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਇਹ ਤਾਂ ਉਦੋਂ ਪਹਿਲਾਂ ਵੀ ਹੋ ਸਕਦਾ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜੇ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ, ਇਕੱਲੇ ਬਠਿੰਡੇ ਨਹੀਂ, ਕੋਈ ਉਦਘਾਟਨ ਨਹੀਂ ਕਰਨਾ। ਇਹ ਗੱਲ ਉਹਨਾਂ ਨੂੰ ਮੈਂ ਪਰਸੋਂ ਚੌਥੇ ਫੋਨ ਦੇ ਉੱਤੇ ਮੈਂ ਕੰਸੈਂਟ ਲੈ ਸੀ। ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਸ਼੍ਰੀ ਰਵੀ ਭਗਤ ਜੀ, ਉਹਨਾਂ ਨੇ ਮੈਨੂੰ ਕਹਿਤਾ ਸੀ ਤੁਸੀਂ ਲੋਕਾਂ ਦੀ ਆਵਾਜਾਈ ਵਾਸਤੇ ਇੱਕ ਵਾਰੀ ਇਹਨੂੰ ਚਾਲੂ ਕਰ ਦਿਓ, ਕਿਉਂਕਿ ਟਰਾਇਲ ਵਾਸਤੇ ਵੀ 10-15 ਦਿਨ ਚਾਹੀਦੇ ਹੁੰਦੇ ਵੀ ਜੇ ਕੋਈ ਕਿਤੇ ਠੀਕ ਕਰਨ ਵਾਲਾ ਹੈ, ਕੋਈ ਲਾਈਟ ਹੈ, ਉਹ ਸਾਰੀ ਜਿਹੜੀ ਹੈ ਹੁਣ ਚੱਲ ਰਹੀ ਹੈ।
ਟ੍ਰਾਇਲ ਅੱਜ।
ਚਾਲੂ ਨਹੀਂ ਕੀਤਾ।
ਸਰ ਦੇਖੋ, ਪਹਿਲਾਂ ਤਾਂ ਧਰਨੇ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਸਾਰੇ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੁਲਤਾਨੀਆ ਪੁਲ ਫਾਈਨਲੀ ਸਾਡੀ ਪਾਰਟੀ ਦੇ ਹਰ ਇੱਕ ਨੁਮਾਇੰਦੇ ਦੀ ਮਿਹਨਤ ਦੇ ਨਾਲ ਕੰਪਲੀਟ ਹੋ ਚੁੱਕਿਆ ਹੈ। ਬੇਨਤੀ ਬਸ ਇੰਨੀ ਕੁ ਹੈਗੀ ਹੈ ਕਿ ਕਈ ਵਾਰੀ ਸੇਫਟੀ ਰੀਜ਼ਨਸ ਕਰਕੇ ਆਪਾਂ ਨੂੰ ਚੈਕਿੰਗ ਵਗੈਰਾ ਕਰਨੀ ਜ਼ਰੂਰੀ ਹੈ। ਦੇਖੋ, ਆਪਾਂ ਹੁਣੇ ਸ਼ੁਰੂ ਕਰ ਦਈਏ, ਕਈ ਵਾਰੀ ਫਿਰ ਕਿਸੇ ਦਾ ਐਕਸੀਡੈਂਟ ਜਾਂ ਫਿਰ ਕੋਈ ਜਾਨੀ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਪਾਂ 2-4 ਦਿਨ ਲੇਟ ਕਰ ਲਈਏ। ਅਸੀਂ ਉਸੇ ਚੀਜ਼ ਦਾ ਮੁਆਇਨਾ ਕਰਨ ਮੈਂ ਤੇ ਡੀਸੀ ਸਾਹਿਬ ਹੁਣੇ ਇੱਥੇ ਪਹੁੰਚੇ ਹਾਂ ਤੇ ਮੇਰੇ ਖਿਆਲ ਨਾਲ ਹੁਣੇ ਇਹ ਹਫਤਾ ਜੋ ਟਰਾਇਲ ਰਨ ਕੰਪਲੀਟ ਹੋਣ ਤੋਂ ਬਾਅਦ ਪਬਲਿਕ ਵਾਸਤੇ ਕੰਪਲੀਟਲੀ ਓਪਨ ਕਰ ਦਿੱਤਾ ਜਾਊਗਾ ਮੁਲਤਾਨੀਆ ਪੁਲ ਨੂੰ ਤੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ ਜਾਊਗਾ।
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ, ਅੱਜ ਨਹੀਂ ਖੋਲ੍ਹਿਆ ਜਾਊ।
ਮੇਰੇ ਸਾਹਿਬ, ਕੱਲ ਪੱਤਰਕਾਰ ਨੇ ਇੱਕ ਸਵਾਲ ਪੁੱਛਿਆ ਸੀ ਵਿਧਾਇਕ ਐਮਐਲਏ ਸਾਹਿਬ ਤੋਂ ਇਸੀ ਗੱਲ ਵਾਸਤੇ, ਬੱਸ ਆਪਣੇ ਪੁਲ ਬਾਰੇ ਤੇ ਬੱਸ ਸਟੈਂਡ ਬਾਰੇ, ਉਦੋਂ ਵੀ ਇਹਨਾਂ ਦੇ ਜਵਾਬ ਨਹੀਂ ਦਿੱਤਾ।
ਸਰ, ਮੈਂ ਕਿਸੇ ਦਾ ਕੁਝ ਨਹੀਂ ਮੈਂ ਦੱਸ ਸਕਦਾ ਵੀ ਉਹਨਾਂ ਨੇ ਕਿਉਂ ਨਹੀਂ ਕੋਈ ਜਵਾਬ ਦਿੱਤਾ। ਮੈਂ ਆਪਣੀ ਗੱਲ ਤੁਹਾਨੂੰ ਦੱਸ ਸਕਦਾ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਤੇ B&R ਦੀ ਸਾਰੀ ਟੀਮ ਦੇ ਨਾਲ ਮੁਲਤਾਨੀਆ ਪੁਲ ਨੂੰ ਲੈ ਕੇ ਕਾਫੀ ਦੇਰ ਤੋਂ ਮੀਟਿੰਗਸ ਚੱਲ ਰਹੀਆਂ ਕਿ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਬਣਾ ਰਹੇ ਹਾਂ ਤੇ ਜਲਦ ਤੋਂ ਜਲਦ ਇਹਨੂੰ ਲੋਕਾਂ ਨੂੰ ਸਮਰਪਿਤ ਕਰੀਏ।
ਹੁਣ ਟ੍ਰਾਇਲ ਲਈ ਕਦੋਂ ਚਾਲੂ ਕਰ ਦਿੱਤਾ ਜਾਊਗਾ?
ਸਰ, ਅੱਜ ਮੈਂ ਖੁਦ ਵੀ ਇੱਥੇ ਦੇਖਣ ਆਇਆ ਪਹਿਲੀ ਵਾਰ ਦੁਬਾਰਾ ਤੋਂ ਬਣਨ ਕੰਪਲੀਟ ਹੋਣ ਤੋਂ ਬਾਅਦ, ਤੇ ਡੀਸੀ ਸਾਹਿਬ ਨਾਲ ਮੇਰੇ ਰਸਤੇ 'ਚ ਵੀ ਇਹੀ ਗੱਲ ਹੋ ਰਹੀ ਸੀਗੀ ਕਿ ਇਹਦੀ ਹੁਣੇ ਪ੍ਰੋਪਰ ਚੈਕਿੰਗ ਕਰਾਂਗੇ ਤੇ ਵਿਦਇਨ ਅ ਵੀਕ, ਹਫਤੇ ਦੇ ਵਿੱਚ ਵਿੱਚ ਮੁਲਤਾਨੀਆ ਪੁਲ ਨੂੰ ਪਬਲਿਕਲੀ ਓਪਨ ਕਰ ਦਾਂਗੇ। ਦੇਖੋ, ਪਬਲਿਕ ਵਾਸਤੇ ਹੀ ਬਣਾਇਆ ਗਿਆ ਤੇ ਅਲਟੀਮੇਟਲੀ ਪਬਲਿਕ ਵਾਸਤੇ ਓਪਨ ਕਰਕੇ ਤੇ ਆਵਾਜਾਈ ਬਹੁਤ ਸੌਖੀ ਹੋ ਜੂਗੀ, ਸਾਰੀ ਜੋ ਮੇਨ ਸਹੂਲਤ ਹੈਗੀ ਹੈ ਪਬਲਿਕ ਨੂੰ ਉਹ ਮਿਲੇਗੀ।
ਮੇਅਰ ਸਾਹਿਬ, ਟ੍ਰਾਇਲ ਵਿੱਚ ਇੰਨੀ ਦੇਰੀ ਕਿਉਂ? ਲੋਕ ਕਹਿੰਦੇ ਆ ਵੀ ਜਿਹੜਾ ਧਰਨਾਕਾਰੀ, ਉਹ ਕਹਿੰਦੇ ਕਾਫੀ ਦੇਰ ਦਾ ਕੰਪਲੀਟ ਹੋਇਆ, ਟ੍ਰਾਇਲ ਵੀ ਪਹਿਲਾਂ ਕਰ ਦੇਣਾ ਚਾਹੀਦਾ।
ਨਹੀਂ, ਕਈ ਵਾਰੀ ਵਿੱਚ ਕੁਝ ਕਮੀਆਂ ਪੇਸ਼ੀਆਂ ਰਹਿ ਸਕਦੀਆਂ ਨੇ ਤੇ ਇਹ ਪਾਰਟ ਆਫ the process ਹੈਗਾ ਜੀ, ਆਪਾਂ ਸਾਰੇ ਜਾਣਦੇ ਹੈਗੇ ਤੇ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, ਨਾਲ ਦੀ ਨਾਲ ਸ਼ੁਰੂ ਹੋ ਜਾਊ।
ਹੁਣ
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ? ਅੱਜ ਨਹੀਂ ਖੋਲ੍ਹਿਆ ਜਾਊਗਾ ਇਹ?
ਨਹੀਂ, ਅੱਜ ਨਹੀਂ, ਅੱਜ ਟ੍ਰਾਇਲ ਰਨ।
ਜਿਹੜੇ ਧਰਨਾਕਾਰੀ ਉਹਨਾਂ ਦਾ ਫਿਰ ਕੀ ਕਰਨਾ?
ਤੇ ਮੈਂ ਸਾਰੇ ਧਰਨਾਕਾਰੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਪੁਲ ਤੁਹਾਡਾ ਹੀ ਪੁਲ ਹੈ, ਕਿਸੇ ਹੋਰ ਦਾ ਪੁਲ ਨਹੀਂ, ਬਠਿੰਡਾ ਵਾਸੀਆਂ ਲਈ ਪੁਲ ਹੈ ਇਹ।
ਤੇ ਐਮਐਲਏ ਸਾਹਿਬ ਤਾਂ ਉਦਘਾਟਨ ਕਰ ਰਹੇ ਆ।
4 ਵਜੇ ਦਾ ਮੈਸੇਜ ਪਾਇਆ ਮੀਡੀਆ ਨੂੰ।
ਉਹਨਾਂ ਦਾ ਅੱਜ 4 ਵਜੇ ਦਾ ਮੈਸੇਜ ਪਾਇਆ ਵੀ ਉਦਘਾਟਨ ਕਰ।
ਸਰ, ਮੈਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ। ਮੈਂ ਤੁਹਾਨੂੰ ਫਿਰ ਤੋਂ ਇੱਕੋ ਹੀ ਗੱਲ ਦੁਬਾਰਾ ਦੱਸਣਾ ਚਾਹੂੰਗਾ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਹੁਣੇ ਅੱਜ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਤੇ ਇਹ ਪੁਲ ਦਾ ਟ੍ਰਾਇਲ ਰਨ ਹੈਗਾ।
ਸਰ, ਕਿੰਨੇ